ਖੜੇ ਹਾਂ ਜੀ ਤੇ ਸਾਡੇ ਵੀ ਕਿ ਖੜੇ ਆ ਤੇ ਆ ਸਾਰੇ ਲੋਕਾਂ ਨੂੰ ਅਸੀਂ ਸੰਗਤ ਪੜੀ ਆ ਵੈਸੇ ਵਿੱਚ ਇਹ ਜਿਹੜਾ ਸਿੰਘ ਹੈ ਕੀ ਨਾਮ ਹੈ ਤੇਰਾ ਇਹਦਾ ਨਾਮ ਗੁਰਦੇਵ ਸਿੰਘ ਜੀ ਪਿੰਡ ਪਿੱਛੋ ਮਾਛੀਵੜਾ ਪਿੰਡ ਕਿਹੜਾ ਪਿੰਡੇ ਦਾ ਕੌਂਕੇ ਆ ਜੀ ਇਹ ਗਰੰਥੀ ਸਿੰਘ ਦੀ ਡਿਊਟੀ ਕਰਦਾ ਠੀਕ ਹੈ ਜੀ ਨਾਲ ਇਹਦੇ ਸਹਾਇਕ ਆ ਮੁੰਡਾ ਸੀ ਠੀਕ ਹੈ ਜੀ ਤੇ ਦੋਨੇ ਸਿੰਘ ਸੀ ਇਹ ਵੈਸੇ ਇਹ ਅਮਰਤਾ ਰੀ ਹੈ ਇਹਦੇ ਕਿਰਪਾਨ ਪਾਈ ਹੋਈ ਹੈ ਜੀ ਆਹ ਰੀ ਸ੍ਰੀ ਸਾਹਿਬ ਡੋਰੀ ਵਾਲੀ ਇਹਦੇ ਤੇ ਇਹਨਾਂ ਨੇ ਬੈ ਕੇ ਹਾਤੇ ਦੇ ਵਿੱਚ ਸ਼ਰਾਬ ਲੈ ਕੇ ਉੱਥੇ ਛਕੀ ਆ। ਛਕੀ ਜਦੋਂ ਉਹਨਾਂ ਨੇ ਇੱਥੋਂ ਪੈਸੇ ਮੰਗੇ ਤੇ ਇਹਨਾਂ ਨੇ ਪੈਸੇ ਦੀ ਜਗ੍ਹਾ ਉੱਥੇ ਫੱਲੂੜ ਬਾਈ ਨਾਲ ਲੜਾਈ ਕੀਤੀ ਐ। ਜੋ ਵੀ ਹੋਊਗਾ ਉਹ ਮਾਲਕਾਨੇ ਦਾ ਸਮਝੌਤਾ ਹੋ ਗਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਤੇ ਅਮਰਤ ਆ ਰਹੀ ਐ। ਫਿਰ ਉਹ ਜੇ ਪਿੱਛੇ ਦੇ ਪਿੱਛਾ ਕਰਨ ਗਏ ਤੇ ਇਹਨਾਂ ਨੇ ਉਹਨਾਂ ਦਾ ਹੱਥੋਂ ਪਾਈ ਕੀਤੀ। ਉਹ ਵੀ ਉਹਨਾਂ ਨੇ ਫਿਰ ਥਾਣੇ ਪ੍ਰਸ਼ਾਸਨ ਨੂੰ ਸਾਰਾ ਕੁਝ ਦੱਸਿਆ। ਇਹ ਉੱਤੀ ਅਜੇ ਥਾਣੇ ਖੜੇ ਨਾ ਸਾੜੇ। ਉਹ ਇਹਨਾਂ ਦਾ ਰਾਜੀਨਾਮਾ ਹੋ ਗਿਆ। ਇਹ ਗਰੰਤੀ ਸਿੰਘ ਦੁਰਦੇਵ ਸਿੰਘ ਕਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ ਅਸੀਂ ਜਥੇਬੰਦੀ ਵੱਲੋਂ ਆ ਤੇ ਸਾਡਾ ਲਾਗੇ ਗੁਰਦੁਆਰਾ ਸਲਵਾਣਾ ਸਾਹਿਬ ਤੇ ਅਸੀਂ ਸਾਰੀ ਸੰਗਤ ਖੜੀ ਹੈ ਅਸੀਂ ਇਕੱਲੇ ਨਹੀਂ ਇਹਨੇ ਸਾਨੂੰ ਬੁਲਾਇਆ ਠੀਕ ਹੈ ਜੀ ਇਹ ਇੱਕ ਪਾਠੀ ਸਿੰਘ ਹੈ ਤੇ ਅਸੀਂ ਇਹ ਬੇਨਤੀ ਕਰਦੇ ਅਸੀਂ ਕਿਹਾ ਇਹਨੂੰ ਕੁਛ ਨਹੀਂ ਹੈ ਜੋ ਹੋਇਆ ਪਿੰਡ ਵਾਲਿਆਂ ਨਾਲ ਇਹਨਾਂ ਦਾ ਹੋਇਆ ਮਾਲਕਾਂ ਨਾਲ ਹੋਇਆ ਅੰਦਰ ਫੈਸਲਾ ਖਾਣੇ ਚ ਹੋਇਆ ਜਾਂ ਦਰ ਬਹਿ ਕੇ ਅਸੀਂ ਆਪਣੇ ਵੱਲ ਇਹ ਕਰ ਰਹੇ ਹਾਂ ਪਾਈਏ ਕਿਰਪਾਣ ਜੀ ਇਹ ਗਰੰਥੀ ਸਿੰਘ ਹੈ ਤੁਸੀਂ ਇਹਨੂੰ ਪ੍ਰਾਈਮ ਗਰੰਥੀ ਸਿੰਘ ਹੋ ਕਿਤੇ ਦੇਖੋ ਜੀ ਹੁਣ ਕੀ ਡਿਊਟੀ ਕਰਦੇ ਕਿੱਥੇ ਕਰਦੇ ਹੁਣ ਮੰਡੇਰਾ ਕੰਮ ਡਿਊਟੀ ਕਰਦੇ ਛੱਡਦੇ ਹੁਣ ਕਿੱਥੇ ਕਰਦੇ ਸਟਾਫ ਮੰਡੇਰਾ ਮੈਨੂੰ ਸਭ ਮੰਡੇਰਾ ਜੀ ਬੈਸਟ ਟਾਈਮ ਹੁਣ ਕਰਦੇ ਹੁਣ ਹੁਣ ਕਰਦਾ ਜੀ ਮੰਡੇਰਾ ਡਿਊਟੀ ਕਰਦਾ ਇਹ ਤੇ ਅਸੀਂ ਬੇਨਤੀ ਕਰਦੇ ਆਂ ਵੀ ਇਹ ਸਿੰਘ ਜਿੰਨਾ ਚਿਰ ਆਪਣੀਆਂ ਆਦਤਾਂ ਨਹੀਂ ਸੁਧਾਰਦਾ ਠੀਕ ਹੈ ਜੀ ਇਹਨੂੰ ਕਿਤੇ ਡਿਊਟੀ ਨਾ ਦਿੱਤੀ ਜਾਵੇ ਜਿੰਨਾ ਚਿਰ ਆਪਣੀਆਂ ਆਦਤਾਂ ਤੋਂ ਕਾਬੂ ਨਹੀਂ ਪੜਦਾ ਜਦੋਂ ਆਪਣੀਆਂ ਆਦਤਾਂ ਸੁਧਾਰੂਗਾ ਸਭ ਕੁਝ ਉਧਰ ਜਾਊਗਾ ਸਾਰਾ ਕੁਝ ਵੈਸੇ ਤਾਂ ਮਾਰੇ ਦੀ ਮੱਤ ਤੇ ਜਿਹੜਾ ਪਰਦਾ ਪਿਆ ਉਹ ਚੱਕ ਦੇਣ ਇਹ ਵਧੀਆ ਗੱਲ ਹੈ ਕੋਈ ਇਤਿਹਾਰ ਨਹੀਂ ਜੀ ਤੁਸੀਂ ਗੁਰਸਿੱਖੀ ਚ ਰਹਿ ਕੇ ਸਭ ਕੁਝ ਕਰ ਰਹੇ ਹੋ ਤੇ ਸਾਡੇ ਵਿੱਚ ਅਧਿਕਾਰ ਨਹੀਂ ਆਪਾਂ ਕੋਈ ਪ੍ਰਹਿਤ ਕਰੀਏ ਇਸ ਕਰਕੇ ਸਾਰੇ ਖੜੇ ਹੈ ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਮਹਾਰਾਜ ਸਾਡੇ ਤੋਂ 4 ਵਜੇ ਸਾਰੇ ਛਣ ਦੇ ਸੱਜਣ ਬੇਸੀ ਸਾਡੇ ਕੋਲ ਠੀਕ ਹੈ ਜੀ ਪੰਚਾਇਤ ਖੜੀ ਹੈ ਮੇਰੇ ਮੋਢੇ ਪੰਡਿਤ ਜੀ ਨੇ ਆ ਗਏ ਸਰਪੰਚ ਸਾਹਿਬ ਖੜੇ ਹੈ ਸਾਰੇ ਖੜੇ ਹੈ ਵੀ ਅਸੀਂ ਪੰਜ ਅਮਰਤਾ ਸਿੰਘ ਖੜੇ ਹੈ ਇੱਥੇ ਠੀਕ ਹੈ ਜੀ ਤੇ ਇਸ ਕਰਕੇ ਅਸੀਂ ਨੂੰ ਕੁਛ ਨਹੀਂ ਕੀਆ ਮਰ ਅਸੀਂ ਅੱਜ ਦੀ ਇਹਨੇ ਗ੍ਰਹਿਤਾ ਕਰਤੀ ਹੈ ਜੀ ਤੇ ਅਸੀਂ ਦੀ ਸ੍ਰੀ ਸਾਹਿਬ ਵਧਾਉਣੀ ਹੈ ਜੋ ਇਹਨੇ ਫੱਲਿਓ ਪਾਈ ਹੋਈ ਹੈ ਤੇ ਕਿ ਬੇਨਤੀ ਕਰਦੇ ਸੰਗਤ ਨੂੰ ਇਹਨੂੰ ਕਿਤੇ ਗ੍ਰੰਥੀ ਸਿੰਘ ਦੀ ਡਿਊਟੀ ਨਹੀਂ ਦੇਣੀ ਜੀ ਕਿਸੇ ਨੇ ਠੀਕ ਹੈ ਜੇ ਕਿਸੇ ਨੇ ਦੇਣੀ ਆ ਉਹ ਆਪਣੇ ਜ਼ਿੰਮੇਵਾਰੀ ਦਊਗਾ ਜੇ ਇਹਨੇ ਕਿਤੇ ਮਾਫੀ ਮੰਗਣੀ ਆ ਅਮਰ ਦੁਬਾਰਾ ਛਕਣਾ ਇਹ ਆਪਣਾ ਸੁਧਾਰ ਕਰਕੇ ਤੇ ਫਿਰ ਅਮਰ ਛਕੇ ਉਧਰ ਨੂੰ ਕਰੋ ਤਾਮਰ ਛਕੇ ਜੇ ਆਪਣੇ ਆਪ ਨੂੰ ਸੁਧਾਰ ਲੂਗਾ ਜੇ ਸਾਡੇ ਨਾਲ ਸੰਪਰਕ ਹੋਗਾ ਸੁਧਰ ਕੇ ਆ ਕੇ ਫਿਰ ਮਾਰਾਇ ਤੋਂ ਮਾਫੀ ਮੰਗ ਕੇ ਕਾਲ ਤੱਕ ਸਭ ਤੋਂ ਠੀਕ ਹੈ ਜੀ ਇਹਨੂੰ ਲਿਖਤੀ ਵਿੱਚ ਉੱਥੇ ਜਾ ਕੇ ਕਰਨਾ ਪੈਣਾ ਮੇਰੇ ਤੋਂ ਕਰਿਆ ਤੁਸੀਂ ਜੀ ਮੇਰੀ ਉੱਥੇ ਇਦਾਂ ਕਰਕੇ ਰੈਜਨਾਮਾ ਹੋ ਗਿਆ ਜੋ ਵੀ ਹੋਇਆ ਉਹ ਤਾਂ ਵੀਡੀਓ ਪਈ ਉਹ ਵੀ ਚਲਣੀ ਹੈ ਨਾਲ ਹਜੇ ਜੇ ਤੂੰ ਕੀਤਾ ਸਾਰਾ ਕੁਝ ਪ੍ਰੈਸ ਕਰਕੇ ਇਹਨੂੰ ਅੱਗੇ ਤੋਂ ਅਸੀਂ ਇਹਦੀ ਜੀ ਸ੍ਰੀ ਸਾਹਿਬ ਲਾ ਰਹੇ ਹਾਂ ਮਹਾਰਾਜ ਅੱਗੇ ਚਲੋ ਅਰਦਾਸ ਬੇਨਤੀ ਤਾਂ ਹੀ ਕਰਤੀ ਹੈ ਪਹਿਲਾਂ ਵੀ ਇਹਨੇ ਠੀਕੇ ਦੇ ਬਹਿ ਕੇ ਵੱਡੀ ਕੁਰੇ ਤੇ ਸ਼ਰਾਬ ਪੀਤੀ ਹੈ ਠੀਕ ਹੈ ਤੇ ਉਹ ਸੰਗਤ ਦੇ ਵਿੱਚ ਰੋਸ ਹੈ ਵੀ ਉਹ ਕਹਿੰਦੇ ਵੀ ਅਸੀਂ ਜਾਣ ਨਹੀਂ ਦਿੰਦਾ ਇਦਾਂ ਵੀ ਸਾਡੇ ਚਲੋ ਸਾਨੂੰ ਸੱਦਿਆ ਇਹਨਾਂ ਨੇ ਕਿ ਅਸੀਂ ਇਸ ਕਰਕੇ ਇਹਦੀ ਅੱਜ ਸ੍ਰੀ ਸਾਹਿਬ ਲਾ ਰਹੇ ਹਾਂ ਤੇ ਜੀ ਆਪਣੇ ਆਪ ਨੂੰ ਕਰ ਲੂਗਾ ਫਿਰ ਦੁਬਾਰਾ ਮਰਛਾ ਦਾ ਮਰਤਾ ਤੇ ਤਾਂ ਭੰਗ ਹੋ ਗਿਆ ਜੀ ਕਿਸਾਬ ਦਾ ਠੀਕ ਹੈ ਜੀ ਉਹ ਤਾਂ ਰਿਹਾ ਹੀ ਨਹੀਂ ਹੁਣ ਵੀ ਨਾਈ ਰਹਿਣਾ ਇਹਨੇ ਪਹਿਲਾਂ ਚਲੋ ਪੜਦੇਣਾ ਕਰ ਜਿਓ ਉਹ ਕੰਮ 100 ਵਾਰੀ ਕਰਦੇ ਹੁਣ ਤਾਂ ਹੋ ਗਿਆ ਤੁਸੀਂ ਵੀਰ ਜੀ ਫਰੀ ਸਾਹਿਬ ਆਪਣੀ ਲਾਓ ਆਪਣੇ ਹੱਕੀ ਲਾਓ ਇਹ ਤਾਂ ਤੁਹਾਡੇ ਲਈ ਕੋ ਹੁਣ ਦੂਜੇ ਹੀ ਕੰਮ ਰਹਿ ਗਿਆ ਤੇ ਕੁਛ ਨਹੀਂ ਇਹਨਾਂ ਦੀ ਫਰੀ ਸਾਹਿਬ ਹੈ ਜੀ ਇਹ ਲਾ ਲਈਏ ਵੈਸੇ ਤੁਹਾਡਾ ਅਮਰ ਕੰਗਾ ਕੜਾ ਹੈਗਾ ਸੀ ਕੜਾ ਹੈ ਕੁਸ਼ਾਰਾ ਪਾਇਆ ਥੱਲੇ ਤੱਕੀ ਗੱਲ ਇਹ ਪਾਇਆ ਚਲੋ ਇਹ ਤੇਰਾ ਅਮਰਤਵੀਰ ਜੀ ਹੋ ਗਿਆ ਅਜ ਤੋਂ ਭੰਗ ਠੀਕ ਹੈ ਤੇ ਤੂੰ ਖੁਦ ਕੀਤਾ ਸੀ ਨਹੀਂ ਕੀਤਾ ਉਹ ਖੁਦ ਕੀਤਾ ਕੋਈ ਤੂੰ ਕੀਤੀ ਹੈ ਭੰਗ ਤੂੰ ਕੀਤਾ ਇਸ ਕਰਕੇ ਤੂੰ ਦੁਬਾਰਾ ਆਪਣੇ ਅਵਸਧਾਰਨਾ ਹੋਗਦਾ ਹਜ਼ਾਰ ਕੇ ਅਮਰਤ ਸ਼ਕਲੀ ਸਾਰੀ ਸੰਗਤ ਖੜੀ ਹੈ ਸਾਰਿਆਂ ਤੇ ਮਾਰਤੂ ਜੀ ਅਸੀਂ ਇਕੱਲੇ ਫੈਸਲਾ ਲਿਆ 5-5 ਖੜੇ ਆ ਅਸੀਂ ਇਹ ਉਧਰ ਜੇਗਾ ਤਾਂ ਵਧੀਆ ਗੱਲ ਤੇ ਨਹੀਂ ਜੇ ਤੁਰੇਗਾ ਫਿਰ ਸਾਰਾ ਕੁਝ ਹੋਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ